ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਅੱਜ ਆਪਾਂ ਬਹੁਤ ਹੀ ਟੇਸਟੀ ਗੋਭੀ ਦੇ ਮਨਚੂਰੀਅਨ ਬਣਾਵਾਂਗੇ ਬਿਲਕੁਲ ਰੈਸਟੋਰੈਂਟ ਸਟਾਈਲ ਜਾਂ ਬਾਜ਼ਾਰ ਵਰਗੇ ਮਨਚੂਰੀਅਨ ਬਣ ਕੇ ਤਿਆਰ ਹੋਣਗੇ ਆਸਾਨ ਤਰੀਕੇ ਦੇ ਨਾਲ ਤੁਸੀਂ ਘਰ ਦੀਆਂ ਚੀਜ਼ਾਂ ਤੋਂ ਜਿਹੜਾ ਮਨਚੂਰੀਅਨ ਬਣਾ ਸਕਦੇ ਹਾਂ ਬਹੁਤ ਹੀ ਈਜ਼ੀ ਆ ਤੇ ਖਾਣ ਚ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ ਜਿਹਨੂੰ ਗੋਭੀ ਨਹੀਂ ਪਸੰਦ ਉਹਨੂੰ ਵੀ ਇਹ ਜਿਹੜਾ ਇਹ ਚੀਜ਼ ਟੇਸਟੀ ਲੱਗੂਗੀ ਬਣਾਉਣਾ ਸ਼ੁਰੂ ਕਰਦੇ ਹਾਂ ਕਿਸ ਤਰ੍ਹਾਂ ਬਣਾਉਣਾ ਹੈ ਉਸ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇ ਕਰੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ ਸਭ ਤੋਂ ਪਹਿਲਾਂ ਆਪਾਂ ਗੋਭੀ ਆ ਕਦੂ ਕਸ ਕਰ ਲਈ ਹੈ ਬਰੀ ਕਦੂ ਕਸ ਕਰ ਲੈਣੀ ਹੈ ਉਸ ਤੋਂ ਬਾਅਦ ਨੂਨ ਪਾ ਕੇ ਥੋੜੀ देर ਲਈ ਛੱਡ ਦੇਣਾ ਹੈ ਤੇ ਨੂਨ ਜਿਹੜਾ ਪਾਣੀ ਆ ਤੁਸੀਂ ਬਿਲਕੁਲ ਨਚੋੜ ਦੇਣਾ ਹੈ ਉਸ ਤੋਂ ਬਾਅਦ ਇਹਦੇ ਵਿੱਚ ਧਨੀਆ ਪਾ ਦਵਾਂਗੇ ਸਵਾਦ ਅਨੁਸਾਰ ਨੂਨ ਮਿਰਚ ਹਲਦੀ ਤੇ ਜੀਰਾ ਪਾਊਡਰ ਪਾਵਾਂਗੇ ਧਨੀਆ ਪਾਊਡਰ ਪਾਵਾਂਗੇ ਉਹ ਵੀਡੀਓ ਮੇਰੇ ਤੋਂ ਸਕਿਪ ਹੋ ਗਈ ਸੀ ਡਿਲੀਟ ਹੋ ਗਈ ਸੀ ਇੱਕ ਕਲਿੱਪ ਤੁਸੀਂ ਸਾਰਾ ਕੁਝ ਐਡ ਕਰ ਲੈਣਾ ਉਸ ਤੋਂ ਬਾਅਦ 3 ਤੋਂ 4 ਚਮਚ ਅਰਰੋਡੋ ਜਾਂ ਫਿਰ ਕਾਰਨਫਲੌਰ ਜਿਹਨੂੰ ਕਹਿੰਦੇ ਆ ਉਹ ਤੁਸੀਂ ਐਡ ਕਰ ਲੈਣਾ ਹੈ ਚੰਗੀ ਤਰ੍ਹਾਂ ਮਿਕਸ ਕਰਨਾ ਤੁਸੀਂ ਚਾਹੋ ਇੱਕ ਦੋ ਚਮਚ ਬੇਸਨ ਦਾ ਐਡ ਕਰਨਾ ਹੈ ਉਹ ਵੀ ਐਡ ਕਰ ਸਕਦੇ ਹੋ ਮਿਕਸ ਕਰਨ ਤੋਂ ਬਾਅਦ ਇਸ ਤਰ੍ਹਾਂ ਤੁਸੀਂ ਛੋਟੀਆਂ-ਛੋਟੀਆਂ ਬਾਲਸ ਜਿਹੜੀਆਂ ਬਣਾ ਲੈਣੀਆਂ ਨੇ ਇਸ ਤਰ੍ਹਾਂ ਸਾਰੀਆਂ ਬਾਲ ਆਪਾਂ ਬਣਾ ਲਵਾਂਗੇ ਤੁਸੀਂ ਚਾਹੋ ਇਹਦੇ ਵਿੱਚ ਪੱਤਾ ਗੋਭੀ ਵੀ ਐਡ ਕਰ ਸਕਦੇ ਹੋ ਆਪਾਂ ਦੂਜੀ ਫੁੱਲ ਗੋਭੀ ਐਡ ਕੀਤੀ ਸੀਗੀ ਤੇ ਇਸ ਤਰ੍ਹਾਂ ਇਹ ਆਪਣੇ ਬਣ ਕੇ ਤਿਆਰ ਹੋ ਗਏ ਨੇ ਇਹਨਾਂ ਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆਂ ਤੇ ਦੂਜੀ ਸਾਈਡ ਤੇ ਆਪਣਾ ਘਿਓ ਜਾਂ ਤੇਲ ਜਿਸ ਚ ਵੀ ਤੁਸੀਂ ਬਣਾਉਣਾ ਹੈ ਉਹਨੂੰ ਗਰਮ ਕਰ ਲੈਣਾ ਗਰਮ ਕਰਨ ਤੋਂ ਬਾਅਦ ਮੀਡੀਅਮ ਫਲੇਮ ਤੇ ਕਰ ਲਵਾਂਗੇ ਤੇ ਕੀ ਕਰਕੇ ਜਿੰਨੀਆਂ ਵੀ ਕੜਾਈ ਦੇ ਵਿੱਚ ਇਹ ਆ ਜਾਣੀਆਂ ਓਨੇ ਹੀ ਆਪਾਂ ਜਿਹੜੇ ਬੋਲਾ ਗੋਭੀ ਦੇ ਪਾ ਦਵਾਂਗੇ ਦੇ ਵਿੱਚ ਸਾਰੀਆਂ ਨੂੰ ਤੁਸੀਂ ਮੀਡੀਅਮ ਫਲੇਮ ਤੇ ਪਕਾਉਣਾ ਹੈ ਜਿਆਦਾ ਹਾਈ ਫਲੇਮ ਨਹੀਂ ਰੱਖਣੀ ਹੈਗੀ ਜੇ ਤੁਸੀਂ ਗੈਸ ਸੀ ਫਲੇਮ ਤੇਜ਼ ਕਰ ਲਈ ਫਿਰ ਇਹ ਵਿੱਚੋਂ ਕੱਚੇ ਰਹਿ ਜਾਣਗੇ ਤੇ 12ਵਾਂ ਜਿਹੜੇ ਪੱਕ ਜਾਣਗੇ ਇਹ ਤੁਸੀਂ ਦੇਖ ਸਕਦੇ ਹੋ ਕਿੰਨੇ ਪਿਆਰਾ ਕਲਰ ਇਹਨਾਂ ਦਾ ਬਣ ਕੇ ਤਿਆਰ ਹੋ ਗਏ ਥੋੜੀ ਦੇਰ ਲਈ ਆਪਾਂ ਹੋਰ ਪਕਾ ਲਵਾਂਗੇ ਤਾਂ ਕਿ ਸੁਨੈਰੀ ਜਿਹਾ ਕਲਰ ਹੋ ਜਵੇ ਇਹਨਾਂ ਦਾ ਹਨ ਇਸੇ ਤਰ੍ਹਾਂ ਬਾਕੀ ਦੀਆਂ ਵੀ ਆਪਾਂ ਸੇਮ ਹੀ ਇਸੇ ਤਰ੍ਹਾਂ ਹੀ ਪਕਾ ਲੈਣੀਆਂ ਨੇ ਤੇ ਆਪਣੀਆਂ ਇਹ ਬਣ ਕੇ ਤਿਆਰ ਹੋ ਗਈਆਂ ਨੇ ਇਹਨਾਂ ਨੂੰ ਆਪਾਂ ਕੱਢ ਕੇ ਸਾਈਡ ਤੇ ਜਿਹੜਾ ਰੱਖ ਲਵਾਂਗੇ ਇਸ ਤਰ੍ਹਾਂ ਇਹਨਾਂ ਨੂੰ ਕੱਢ ਲੈਂਦੇ ਆ ਦੂਜੀ ਸਾਈਡ ਤੇ ਆਪਾਂ ਜਿਹੜੀ ਗਰੇਵੀ ਬਣਾਉਣ ਵਾਸਤੇ ਮੰਜੂਰੀਆਂ ਦੀ ਜਿਹੜਾ ਸਮਾਨ ਲਿਆ ਉਹ ਦੇਖ ਲੈਣੇ ਆ ਬਹੁਤਾ ਜ਼ਿਆਦਾ ਸਮਾਨ ਆਪਾਂ ਨਹੀਂ ਪਾਵਾਂਗੇ ਆਪਾਂ ਬਹੁਤ ਸਿੰਪਲ ਰੱਖਿਆ ਹੈ ਉਦੋਂ ਲਈ ਸਭ ਤੋਂ ਪਹਿਲਾਂ ਹਰੀਆਂ ਮਿਰਚਾਂ ਤੇ ਨਾਲ ਹੀ ਆਪਾਂ ਜਿਹੜਾ ਲਸਣ ਕੱਟ ਲਿਆ ਉਸ ਦੂਜੀ ਸਾਈਡ ਤੇ ਆਪਣਾ ਪਿਆਜ਼ ਐ ਸ਼ਿਮਲਾ ਮਿਰਚਾ ਥੋੜੀ ਜਿਹੀ ਪਿਆਜ਼ ਦੇ ਭੁੰਖਣੇ ਤੁਸੀਂ ਚਾਹੋ ਇਹਦੇ ਵਿੱਚ ਗਾਜਰਾਂ ਵੀ ਐਡ ਕਰ ਸਕਦੇ ਹੋ ਥੋੜੀਆਂ ਜਿਹੀਆਂ ਉਸ ਤੋਂ ਬਾਅਦ ਆਪਾਂ ਤੇਲ ਲਾਵਾਂਗੇ ਤੇਲ ਨੂੰ ਗਰਮ ਕਰ ਲਵਾਂਗੇ ਗਰਮ ਕਰਨ ਤੋਂ ਬਾਅਦ ਬਿਲਕੁਲ ਲੋ ਫਲੇਮ ਤੇ ਕਰ ਲੈਣਾ ਤੇਲ ਲਸਣ ਤੇ ਹਰੀਆਂ ਮਿਰਚਾਂ ਪਕਾ ਲੈਣੀਆਂ ਗਰਮ ਤੇਲ ਦੇ ਵਿੱਚ ਉਸ ਤੋਂ ਬਾਅਦ ਬਾਕੀ ਦੀਆਂ ਸਬਜ਼ੀਆਂ ਕੀ ਕਰਕੇ ਤੁਸੀਂ ਜਿਹੜੀਆਂ ਐਡ ਕਰ ਦੇਣੀਆਂ ਨੇ ਇਹਨੂੰ ਬਹੁਤ ਜ਼ਿਆਦਾ ਫੂਕਣਾ ਮਤਲਬ ਜਿਆਦਾ ਨਹੀਂ ਸੇਕਣਾ ਹੈਗਾ ਫਿਰ ਸਮੈਲ ਆਊਗੀ ਨਹੀਂ ਲਸਣ ਦੀ ਤੁਹਾਨੂੰ ਨਹੀਂ ਚਾਹਤ ਕਿ ਪਿਆਜ਼ ਤੇ ਸ਼ਮਲਾ ਮਿਰਚੇ ਦੇ ਵਿੱਚ ਐਡ ਕਰ ਦਵਾਂਗੇ ਤੇ ਪਿਆਜ਼ ਦੀਆਂ ਭੁੰਖਾਂ ਜਿਹੜੀਆਂ ਆਉਂਦੀਆਂ ਹੋਈਆਂ ਕਰ ਦਵਾਂਗੇ ਤੇ ਕਿੱਦੂ ਕਸਰ ਕੇ ਗਾਜਰ ਵੀ ਪਾ ਸਕਦੇ ਹਾਂ ਉਹਦਾ ਟੇਸਟ ਵੀ ਵਧੀਆ ਆਉਂਦਾ ਹੈ ਇਸ ਤਰ੍ਹਾਂ ਇਹ ਆਪਣਾ ਮਿਕਸ ਹੋ ਗਿਆ ਜਦੋਂ ਇਹ ਆਪਣਾ ਪੱਕ ਕੇ ਤਿਆਰ ਹੋ ਗਿਆ ਉਸ ਟਾਈਮ ਤੇ ਇਹਦੇ ਵਿੱਚ ਸਵਾਦ ਅਨੁਸਾਰ ਨੂਨ ਪਾ ਦਵਾਂਗੇ ਆਪਾਂ ਤੇ ਨਾਲ ਹੀ ਆਪਾਂ ਪਾਵਾਂਗੇ ਥੋੜੀ ਜੀ ਕਾਲੀ ਮਿਰਚ ਕਾਲੀ ਮਿਰਚ ਮੈਂ ਐਡ ਕੀਤੀ ਹੈ ਤੁਸੀਂ ਚਾਹੋ ਥੋੜੀ ਜਿਹੀ ਹਰੀ ਮਿਰਚਾ ਕੁੱਟੀ ਹੋਈ ਵੀ ਪਾ ਸਕਦੇ ਆ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਦੇਗੀ ਮਿਰਚ ਪਾਵਾਂਗੇ ਦੇਗੀ ਲਾਲ ਮਿਰਚ ਮੈਂ ਲਾਲ ਮਿਰਚ ਨਹੀਂ ਪਾਈ ਹੈਗੀ ਤੁਸੀਂ ਜ਼ਿਆਦਾ ਮਿਰਚ ਖਾਣਾ ਪਸੰਦ ਕਰਦੇ ਹੋ ਲਾਲ ਮਿਰਚ ਵੀ ਕਰ ਸਕਦੇ ਹੋ ਹਲਦੀ ਇਹਦੇ ਵਿੱਚ ਨਹੀਂ ਪੈਂਦੀ ਹੈਗੀ ਇਹਨੂੰ ਥੋੜੀ देर ਲਈ ਪਕਾ ਲਵਾਂਗੇ ਤੇ ਗੈਸ ਦੀ ਫਲੇਮ ਇਸ ਟਾਈਮ ਤੇ ਲੋਈ ਰੱਖਣੀ ਆ ਆਪਾਂ ਹਰੀ ਚਟਨੀ ਪਾਈਆ ਡ੍ਰਿੰਕ ਸੌਸ ਆ ਜਿਹੜੀ ਤੁਸੀਂ ਟਮੀ ਸੌਸ ਉਹ ਪਾ ਸਕਦੇ ਆ ਜੇ ਤੁਹਾਡੇ ਕੋਲ ਨਹੀਂ ਹੈਗੀ ਤਾਂ ਸਕਿਪ ਵੀ ਕਰ ਸਕਦੇ ਹੋ ਹਰੀ ਚਟਨੀ ਵੀ ਪਾ ਸਕਦੇ ਹੋ ਉਸ ਤੋਂ ਬਾਅਦ ਇਹ ਵਿੱਚ ਸੋਇਆ ਸੌਸ ਐਡ ਕਰਾਂਗੇ ਸੋਇਆ ਸੌਸ ਨਹੀਂ ਹੈਗੀ ਤਾਂ ਵੀ ਤੁਸੀਂ ਇਦਾਂ ਵੀ ਬਣਾ ਸਕਦੇ ਹੋ ਰੈਡ ਸੌਸ ਇਹਦੇ ਵਿੱਚ ਐਡ ਕਰ ਲਾਂਗਾ ਇਹ ਆਪਾਂ ਨਾਲ ਜਿੰਨਾ ਤੁਸੀਂ ਖੱਟਾ ਖਾਣਾ ਪਸੰਦ ਕਰਦੇ ਹੋ ਉਸੇ ਹਿਸਾਬ ਨਾਲ ਨਾਲ ਚਟਨੀ ਹੈ ਜਿਹੜੀ ਰੈਡ ਸੌਸ ਤੁਸੀਂ ਇਹਦੇ ਵਿੱਚ ਐਡ ਕਰ ਦੇਣੀ ਹੈ ਤੇ ਮਿਕਸ ਕਰ ਦੇਣਾ ਸਾਰਾ ਟਾਈਮ ਕੈਸ ਦੀ ਫਲੇਮ ਲੋਈ ਰੱਖਣੀ ਹੈ ਤਾਂ ਕਿ ਕੋਈ ਵੀ ਮਸਾਲਾ ਆਪਣਾ ਜਲ ਨਾ ਜਾਵੇ ਜਾਂ ਖਰਾਬ ਨਾ ਹੋ ਜਾਵੇ ਦੂਜੀ ਸਾਈਡ ਤੇ ਆਪਾਂ ਅਰਾ ਰੋਡ ਇੱਕ ਚਮਚ ਲਿਆ ਸੀ ਪਾਣੀ ਪਾ ਕੇ ਪਹਿਲਾਂ ਚੰਗੀ ਤਰ੍ਹਾਂ ਘੋਲ ਲਿਆ ਸੀਗਾ ਨਾਰਮਲ ਪਾਣੀ ਪਾਇਆ ਸੀ ਟੂਟੀ ਦਾ ਤੇ ਇਸ ਤਰ੍ਹਾਂ ਆਪਣੀ ਗਰੇਵੀ ਬਣ ਜੂਗੀ ਇਹਦੇ ਵਿੱਚ ਇਹਦੇ ਨਾਲ ਕੀ ਹੁੰਦਾ ਹੈ ਗਾੜੀ ਹੋ ਜਾਂਦੀ ਹੈ ਗਰੇਵੀ ਤੁਸੀਂ ਚਾਹੋ ਇਹਨੂੰ ਸਕਿਪ ਵੀ ਕਰ ਸਕਦੇ ਹੋ ਪਰ ਪਾਉਂਗੇ ਤਾਂ ਗਾੜੀ ਗਰੇਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਤੇ ਦੇਖਣ ਚ ਵੀ ਵਧੀਆ ਲੱਗਦੀ ਹੈ ਤੇ ਚੰਗੀ ਤਰ੍ਹਾਂ ਮੰਚੂਰੀਅਨ ਤੇ ਕੋਟ ਹੋ ਜਾਂਦੀ ਹੈ ਬਾਜ਼ਾਰ 'ਚ ਵੀ ਇਸੇ ਤਰ੍ਹਾਂ ਬਣਾਇਆ ਜਾਂਦਾ ਹੈ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ ਟੋਟਲ ਇਹਦੇ ਵਿੱਚ 2 ਤੋਂ 3 ਕਾਲੀਆਂ ਆਪਾਂ ਪਾਣੀ ਵੀ ਐਡ ਕੀਤੀਆਂ ਹੈ ਗਰੇਵੀ ਵੀ ਆਪਣੀ ਬਣ ਕੇ ਤਿਆਰ ਹੋ ਗਈ ਹੈ ਤੇ ਇਸ ਤਰ੍ਹਾਂ ਮੰਜੂਰੀਨ ਵੀ ਆਪਣੇ ਬਣ ਕੇ ਤਿਆਰ ਹੋ ਗਏ ਨੇ ਪਕਾਉਣ ਤੋਂ ਬਾਅਦ ਗਰੇਵੀ ਆਪਾਂ ਜਿਹੜੀ ਗਰੇਵੀ ਦੇ ਵਿੱਚ ਮੰਜੂਰੀਨ ਆ ਸਾਰੇ ਪਾ ਦਵਾਂਗੇ ਜਿੰਨੇ ਤੁਸੀਂ ਖਾਣੇ ਨੇਗੇ ਉਸ ਹਿਸਾਬ ਨਾਲ ਇਹਦੇ ਵਿੱਚ ਐਡ ਕਰ ਲਵਾਂਗੇ ਗਰੇਵੀ ਪਤਲੀ ਰੱਖਣੀ ਹੈ ਗਾੜੀ ਰੱਖਣੀ ਆ ਤੁਹਾਡੇ ਦੇ ਕਮੈਂਟ ਕਰਦਾ ਹੈ ਪਰ ਜਿੰਨੀ ਗਾੜੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇੰਨੀ ਗਾੜੀ ਤੁਸੀਂ ਗਰੇਵੀ ਰੱਖ ਲੈਣੀ ਹੈ ਇਸ ਤਰ੍ਹਾਂ ਵਧੀਆ ਬਣ ਕੇ ਤਿਆਰ ਹੋਣਗੇ ਤੇ ਇਹਦੇ ਵਿੱਚ ਥੋੜੀ देर ਲਈ ਆਪਾਂ ਇਹਨੂੰ ਪਕਾ ਲਵਾਂਗੇ ਬਹੁਤ ਜ਼ਿਆਦਾ ਦੇਰ ਨਹੀਂ ਪਕਾਉਣਾ ਹੈਗਾ ਇਸ ਲਾਸਟ ਦੇ ਵਿੱਚ ਇਹਦੇ ਉੱਪਰ ਧਨੀਆ ਆਪਾਂ ਜਿਹੜਾ ਪਾ ਦਵਾਂਗੇ ਬਹੁਤ ਟੇਸਟੀ ਆਪਣੇ ਮੰਜੂਰੀਅਨ ਬਣ ਕੇ ਤਿਆਰ ਹੋ ਗਏ ਨੇ ਸਿਰਫ ਥੋੜੇ ਸਮਾਨ ਦੇ ਨਾਲ ਘਰ ਦੇ ਸਮਾਨ ਦੇ ਨਾਲ ਟੇਸਟੀ ਮੰਜੂਰੀਅਨ ਬਣ ਕੇ ਤਿਆਰ ਹੋ ਜਾਂਦੇ ਨੇ ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਆ enjoy ਕਰ ਸਕਦੇ ਆ ਆਪਣੀ ਫੈਮਿਲੀ ਨੂੰ ਬਣਾ ਕੇ ਦੇ ਸਕਦੇ ਆ ਬੱਚਿਆਂ ਨੂੰ ਇੱਕ ਹੈਲਦੀ ਰੈਸਪੀ ਜਾਂ ਡਿਸ਼ ਦੇ ਸਕਦੇ ਆ ਸਾਫ਼ ਸੁਥਰੇ ਹੱਥਾਂ ਨਾਲ ਬਣਾਈ ਹੋਈ ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਪਲੀਜ਼ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਦੇ ਨਾਲ ਜੁੜੇ ਰਹੋ ਤਾਂ ਕੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੀ ਕੋਲ ਪਹੁੰਚ ਸਕੇ ਥੈਂਕ ਯੂ ਜੀ ਬਾਏ ਬਾਏ ਮਿਲਾਂਗੇ ਨਵੀਂ ਰੈਸਪੀ ਦੇ ਵਿੱਚ ਨਵੀਂ ਵੀਡੀਓ ਦੇ ਵਿੱਚ